ਕਾਤਲ ਪਰਿਵਾਰ ਦੇ ਵਿਅਕਤੀ ਦਾ ਸੀਗਾ ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਸੀਗਾ ਬਾਲਟੀ, ਜਿਹੜੀ ਤਰਨਤਾਰਨ ਸ਼ਹਿਰ ਦੇ ਲੋਕਾਂ ਨੇ ਪੁੱਠੀ ਮਾਰਤੀ। ਤਰਨਤਾਰਨ ਸ਼ਹਿਰ ਦੇ ਲੋਕਾਂ ਨੇ ਪੁੱਠੀ ਮਾਰਤੀ। ਤਰਨਤਾਰਨ ਸ਼ਹਿਰ ਦੇ ਲੋਕਾਂ ਨੇ ਇੱਕ ਸਪਸ਼ਟ ਜਵਾਬ ਦਿੱਤਾ ਵੀ ਅਸੀਂ ਕਿਸੇ ਕਾਤਲ ਦੇ ਪਰਿਵਾਰ ਦੇ ਵਿਅਕਤੀ ਨੂੰ ਸਪੋਰਟ ਨਹੀਂ ਕਰਦੇ। ਤਰਨਤਾਰਨ ਦੇ ਲੋਕਾਂ ਨੇ ਇੱਕ ਗੱਲ ਹੋਰ ਵੀ ਕਰਤੀ ਵੀ ਸਾਡੇ ਸ਼ਹਿਰ ਦਾ ਨੇਤਰਤਵ ਇੱਕ ਆਮ ਆਦਮੀ ਕਰੇਗਾ, ਜਿਹੜਾ ਸਾਡੇ ਸ਼ਹਿਰ ਦਾ ਵਿਕਾਸ ਕਰੇਗਾ, ਨਾ ਕਿ ਐਸਾ ਵਿਅਕਤੀ ਜਿਹਦਾ ਭਰਾ ਖੁਦ ਕਾਤਲ ਰਿਹਾ ਹੋਵੇ।
ਐਸੀ ਉਹ ਕਹਿੰਦੇ ਜੋ ਕੁਝ ਕੀਤਾ ਮੇਰੇ ਭਰਾ ਨੇ ਕੀਤਾ, ਮੈਂ ਤਾਂ ਨਹੀਂ ਕੀਤਾ, ਮੈਂ ਤਾਂ ਇੱਕ ਆਮ ਇਨਸਾਨ ਹਾਂ।
ਫਿਰ ਭਰਾ ਦੀ ਸਪੋਰਟ ਕਿਉਂ ਕਰਦਾ ਸੀ? ਭਰਾ ਦੇ ਲਈ ਧਰਨੇ ਕਿਉਂ ਲਾਉਂਦਾ ਸੀ? ਜਦੋਂ ਉਹਨੇ ਸੁਧੀਰ ਸੂਰੀ ਦਾ ਕਤਲ ਕੀਤਾ ਤੇ ਉਹਦੇ ਲਈ ਸਪੋਰਟ ਲਈ ਧਰਨੇ ਕਿਉਂ ਲਾਏ? ਜਦੋਂ ਉਹਨੂੰ ਜੇਲ੍ਹ ਭੇਜਿਆ ਗਿਆ, ਉਹ ਜਦੋਂ ਕੋਰਟ 'ਚ ਤਰੀਕਾਂ ਪੈਂਦੀ, ਤਰੀਕਾਂ ਤੇ ਪੇਸ਼ੀ ਤੇ ਕਿਉਂ ਜਾਂਦਾ ਸੀ? ਜਦੋਂ ਉਹਨੇ ਜੇਲ੍ਹ 'ਚ ਇੰਸਪੈਕਟਰ ਸੂਬਾ ਸਿੰਘ ਮਾਰਿਆ ਤਾਂ ਉਹਦੇ ਲਈ ਉਹਨੇ ਧਰਨੇ ਕਿਉਂ ਲਾਏ? ਉਹ ਤਾਂ ਖੁਦ ਆਪਣੇ ਮੂੰਹ ਕਹਿੰਦਾ, ਜੋ ਮੇਰੇ ਭਰਾ ਨੇ ਸੁਧੀਰ ਸੂਰੀ ਦਾ ਕਤਲ ਕੀਤਾ ਗਲ- ਸਹੀ ਕੀਤਾ, ਅੱਗੇ ਤੋਂ ਵੀ ਅਗਰ ਕੋਈ ਐਸਾ ਕ- ਕੰਮ ਕਰੇਗਾ ਤਾਂ ਮੈਂ ਉਹਦਾ ਸਮਰਥਨ ਕਰਦਾ। ਤੇ ਸਾਡੇ ਲੋਕਾਂ ਨੇ ਜਵਾਬ ਦਿੱਤਾ। ਮੈਨੂੰ ਖੁਸ਼ੀ ਹੈ ਵੀ ਸਾਡੇ ਪੰਜਾਬ ਦੀ ਕਿਸੇ ਵਿਧਾਨ ਸਭਾ ਸੀਟ ਤਰਨਤਾਰਨ ਸ਼ਹਿਰ ਦੇ ਵਿੱਚੋਂ ਕਿਸੇ ਅੱਤਵਾਦੀ ਸੋਚ ਵਾਲਾ ਵਿਅਕਤੀ ਚੁਣਾਵ ਜਿੱਤ ਕੇ ਨਹੀਂ ਆਇਆ। ਤਰਨਤਾਰਨ ਸ਼ਹਿਰ ਦੇ ਲੋਕਾਂ ਦਾ ਅਸੀਂ ਧੰਨਵਾਦ ਕਰਨਾ ਚਾਹਾਂਗੇ, ਜਿਨ੍ਹਾਂ ਨੇ ਇੱਕ ਸਾਫ਼ ਫਤਵਾ ਦਿੱਤਾ ਵੀ ਅਸੀਂ ਕਿਸੇ ਅੱਤਵਾਦ ਦਾ ਸਮਰਥਨ ਨਹੀਂ ਕਰਦੇ, ਅਸੀਂ ਕਿਸੇ ਗੈਂਗਸਟਰ ਦਾ ਸਮਰਥਨ ਨਹੀਂ ਕਰਦੇ।